ਹਰਕੀਰਤ ਕੌਰ ਬਾਦਲ ਦੇ ਵਿਆਹ ਦੇ ਵਿੱਚ ਇੱਕ ਹੋਰ ਵੱਡਾ ਪੰਗਾ ਪੈ ਗਿਆ। ਤੁਹਾਨੂੰ ਪਤਾ ਹੀ ਹੈ ਕਿ ਆਮ ਤੌਰ ਤੇ ਵੇਖਿਆ ਜਾਂਦਾ, ਜਦੋਂ ਕੋਈ ਮੁੰਡਾ ਜੰਨ ਲੈ ਕੇ ਆਉਂਦਾ, ਦੂਸਰਾ ਪਰਿਵਾਰ ਜਿਹੜਾ ਕੁੜੀ ਵਾਲਾ ਹੁੰਦਾ, ਉਹਨਾਂ ਦੀ ਬਹੁਤ ਜ਼ਿਆਦਾ ਸੇਵਾ ਕਰਦਾ, ਪਰ ਇੱਥੇ ਮਾਮਲਾ ਕੁਝ ਉਲਟ ਸੀ, ਕਿਉਂਕਿ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਇੱਕ ਬਹੁਤ ਵੱਡਾ ਰਾਜਨੀਤਿਕ ਪਰਿਵਾਰ ਸੀ। ਪੰਜਾਬ ਦੇ ਵਿੱਚ ਇਹਨਾਂ ਦਾ ਲੰਮੇ ਦਹਾਕਿਆਂ ਤੋਂ ਦਬਦਬਾ ਰਿਹਾ ਸੀ ਤੇ ਜਿਹੜੇ ਮੁੰਡੇ ਵਾਲੇ ਭਾਵੇਂ ਉਹ ਵੀ ਬਹੁਤ ਜ਼ਿਆਦਾ ਅਮੀਰ ਆ, ਆਪਾਂ ਨੂੰ ਪਤਾ ਹੀ ਹੈ ਕਿ ਉਹ ਇੱਕ ਤੇਲ ਦੇ ਕਾਰੋਬਾਰੀ ਆ, ਕੈਨੇਡਾ ਦੇ ਵਿੱਚ ਵੀ ਉਹਨਾਂ ਦਾ ਬਿਜ਼ਨਸ ਆ, ਪਰ ਪੰਜਾਬ ਦੇ ਮੁਕਾਬਲੇ ਵੇਖਿਆ ਜਾਵੇ, ਪੰਜਾਬ ਦੇ ਪੰਜ ਵਾਰੀਆਂ ਦੇ ਮੁੱਖ ਮੰਤਰੀ ਦੀ ਪੋਤੀ ਦਾ ਵਿਆਹ ਹੋਵੇ ਤੇ ਫਿਰ ਉੱਥੇ ਰਾਜਨੀਤਿਕ ਆਗੂ ਆਉਣ ਤੇ ਪਰਿਵਾਰ ਸਾਰਾ ਉਹਨਾਂ ਦੀ ਆਓ ਭਗਤ ਕਰੇ, ਜੰਨ ਕਿਤੇ ਨਾ ਕਿਤੇ ਇਗਨੋਰ ਹੋ ਹੀ ਜਾਂਦੀ ਆ। ਜਿਵੇਂ ਆਪਾਂ ਸਭ ਜਾਣਦੇ ਹਾਂ ਕਿ ਦੂਸਰਾ ਪਰਿਵਾਰ ਉਹ ਰਾਜਨੀਤਿਕ ਪਰਿਵਾਰ ਨਹੀਂ, ਭਾਵੇਂ ਉਹ ਵੱਡਾ ਬਿਜ਼ਨਸਮੈਨ ਪਰਿਵਾਰ ਆ, ਪਰ ਬਾਦਲ ਪਰਿਵਾਰ ਨੇ ਇੱਥੇ ਕਈ ਲੋਕ ਜਿਹੜੇ ਰਾਜਨੀਤਿਕ ਉਹਨਾਂ ਦੇ ਹੋਰ ਪਤਵੰਤੇ ਸੱਜਣ ਆਏ ਸੀ, ਉਹਨਾਂ ਦੀ ਆਓ ਭਗਤ ਦੇ ਲਈ ਜਿਹੜਾ ਮੁੰਡੇ ਵਾਲਿਆਂ ਦਾ ਪਰਿਵਾਰ ਸੀ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਾ ਕਿ ਕਿਤੇ ਨਾ ਕਿਤੇ ਉਹਨਾਂ ਦੀ ਅਣਦੇਖੀ ਕੀਤੀ ਗਈ ਹੈ, ਕਿਉਂਕਿ ਵਿਆਹ ਦੇ ਵਿੱਚ ਹਜੂਮ ਬਹੁਤ ਸੀ, ਬਹੁਤ ਦੂਰੋਂ ਨੇੜਿਓਂ ਰਿਸ਼ਤੇਦਾਰ ਆਏ ਸੀ। ਇਸ ਕਰਕੇ ਜਿਹੜਾ ਇਹ ਮਾਮਲਾ ਉਲਝਿਆ ਤੇ ਮੁੰਡੇ ਦੀ ਸੱਸ ਵੱਲੋਂ ਇਤਰਾਜ਼ ਜਤਾਇਆ ਗਿਆ।